ਇੱਕ ਗੱਲ ਹੋਰ ਦੇਖਣ 'ਚ ਵੀ ਆਈ ਆ ਬਈ ਜਿਹੜਾ ਤੁਸੀਂ ਉੱਥੇ ਕੈਂਡੀਡੇਟ ਸੀ ਖੜ੍ਹਾ ਕੀਤਾ ਸੀ, ਉਹ ਇੱਕ ਧਰਮੀ ਫੌਜੀਆਂ ਦੀ ਵਾਈਫ ਸੀਗੀ, ਅਤੇ ਪਰ ਇੰਨਾ ਟਾਈਮ ਦੂਸਰੀਆਂ ਪਾਰਟੀਆਂ ਦਾ ਇਹ ਵੀ ਇਹੀ ਕਹਿਣਾ ਵਾ ਵੀ ਇੰਨਾ ਟਾਈਮ ਇਹਨਾਂ ਨੂੰ ਧਰਮੀ ਫੌਜੀ ਕਿਉਂ ਨਹੀਂ ਦਿਖੇ?
ਇਹ ਬਿਲਕੁਲ ਗਲਤ ਗੱਲ ਆ।
ਹੂੰ
ਜਿੰਨੇ ਧਰਮੀ ਫੌਜੀ 1984 ਦੇ ਵਿੱਚ ਜਦੋਂ ਕਾਂਗਰਸ ਪਾਰਟੀ ਨੇ ਕਤਲੋਗਾਰਤ ਕੀਤੀ, ਜਦੋਂ ਅਕਾਲ ਤਖਤ ਸਾਹਿਬ 'ਤੇ ਟੈਂਕ ਚੜ੍ਹਾਏ, ਸਾਡੇ ਪੰਜਾਬ ਦੇ 37 ਗੁਰਦੁਆਰੇ ਢਹਿ ਢੇਰੀ ਕੀਤੇ, ਪੂਰੇ ਹਿੰਦੁਸਤਾਨ ਦੇ 156 ਗੁਰਦੁਆਰੇ ਜਿਨ੍ਹਾਂ ਨੂੰ ਨੁਕਸਾਨ ਪਹੁੰਚਾਇਆ, ਢਹਿ ਢੇਰੀ ਕੀਤੇ, ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਹੋਏ।
ਹੂੰ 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 ਹੂੰ
ਉਦੋਂ ਸਾਰੇ ਸਾਡੇ ਧਰਮੀ ਫੌਜੀ ਫੌਜ ਛੱਡ ਕੇ ਭਗੌੜੇ ਹੋ ਗਏ। ਅਤੇ ਉਹ ਜਿੰਨੇ ਭਗੌੜੇ ਹੋਏ ਸੀ ਉਦੋਂ ਧਰਮੀ ਫੌਜੀ, ਉਹਨਾਂ ਸਾਰਿਆਂ ਨੂੰ ਜਿਹੜੀ ਉਸ ਸਮੇਂ ਰਾਹਤ ਦੇਣੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ। ਉੱਥੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਰੱਖੇ ਗਏ, ਭਰਤੀ ਕੀਤੇ ਗਏ ਅਤੇ ਉਹਨਾਂ ਨੂੰ ਸਮੇਂ-ਸਮੇਂ 'ਤੇ ਰਾਹਤ ਵੀ ਦਿੱਤੀ ਗਈ। ਜਿੰਨੇ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਉਹਨਾਂ ਦੇ ਜਿੰਨੇ ਅੱਜ ਤੱਕ ਕੇਸ ਲੜੇ ਜਾ ਰਹੇ ਆ, ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਪੇ ਕਰ ਰਹੀ ਹੈ।
ਹੂੰ ਹੂੰ ਹੂੰ।